ਤੇ ਸਤਿਗੁਰ ਦੀ ਬਾਣੀ ਨਾਲ ਪਿਆਰ ਰੱਖੋ, ਕਲਗੀਆਂ ਵਾਲੇ ਪਾਤਸ਼ਾਹ ਨੂੰ ਪਿਆਰ ਕਰਿਆ ਕਰੋ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਅੰਦਰ ਪਿਆਰ ਪੈਦਾ ਕਰੋ, ਲਗਨ ਪੈਦਾ ਕਰੋ। ਮੈਂ ਅੱਜ ਮਾਝੇ ਵਾਲਿਆਂ ਨੂੰ ਮਿਲਦਾ ਸੀ, ਵਿੱਚ ਇੱਕ ਸਿੰਘ ਕਹਿੰਦਾ ਜੀ ਅਟਾਰੀ ਵਾਲੇ ਪਾਸੇ ਇੰਨਾ ਬੁਰਾ ਹਾਲ ਭਾਈ ਸਾਹਿਬ, ਇੰਨਾ ਬੁਰਾ ਹਾਲ ਹੈ ਵੀ ਟੀਕੇ ਲਾ ਲਾ ਕੇ, ਟੀਕੇ ਲਾ ਲਾ ਕੇ ਫਿਰ ਜਾ ਕੇ ਦਿਹਾੜੀ ਤੇ ਬੰਦੇ ਜਾਂਦੇ ਨੇ। 200 ਦਾ ਟੀਕਾ ਲੱਗਦਾ, ਫਿਰ ਦਿਹਾੜੀ ਤੇ ਜਾਂਦੇ ਨੇ। ਹਰ ਬੰਦਾ ਹੀ, ਬੱਚਾ ਬੱਚਾ ਹੀ ਉੱਥੇ ਤੇ ਨਸ਼ੇ ਕਰੀ ਜਾਂਦਾ। ਇੰਨਾ ਨਸ਼ਾ, ਇੰਨਾ ਨਸ਼ਾ ਵੜ ਗਿਆ ਸਾਰੇ ਪਾਸੇ, ਬੁਰਾ ਹਾਲ ਹੈ। ਅੰਮ੍ਰਿਤਸਰ ਸਾਹਿਬ ਦਾ ਏਰੀਆ ਹੈ, ਅੰਮ੍ਰਿਤਸਰ ਤੋਂ ਅੱਗੇ ਨੂੰ ਲੰਘ ਜਾਓ ਤੇ ਅਟਾਰੀ ਬਾਰਡਰ ਆ ਜਾਂਦਾ। ਸਭ ਤੋਂ ਵੱਧ ਇਸ ਵੇਲੇ ਪੰਜਾਬ ਵਿੱਚ ਨਸ਼ਾ ਹੈ ਤੇ ਅੰਮ੍ਰਿਤਸਰ ਦੇ ਏਰੀਏ 'ਚ ਹੈ। ਇੰਨਾ ਬੁਰਾ ਹਾਲ ਹੋ ਗਿਆ, ਘਰ ਘਰ ਨਸ਼ਾ ਵੜ ਗਿਆ। ਤੇ ਹੁਣ ਜਿਹੜੇ ਬੰਦਿਆਂ ਦੀ ਜ਼ਿੰਮੇਵਾਰੀ ਬਣਦੀ ਸੀ ਆ, ਮੈਨੂੰ ਅੱਜ ਕਹਿਣ ਭਾਈ ਸਾਹਿਬ ਦੀਵਾਨ ਸ਼ੁਰੂ ਕਰੋ, ਦੀਵਾਨ ਲਾਈਏ। ਮੈਂ ਕਿਹਾ ਨਾ ਲਾਈਏ, ਨਾ ਲਾਉਂਦੇ ਨੇ, ਨਾ ਲਾਣ ਦਿੰਦੇ ਆ, ਨਾ ਖੁਦ ਕਰਦੇ ਆ, ਨਾ ਦੂਜਿਆਂ ਨੂੰ ਕਰਨ ਦਿੰਦੇ ਆ। ਪਰ ਇੱਕੋ ਇੱਕ ਚੀਜ਼ ਨੌਜਵਾਨਾਂ ਦੇ ਅੰਦਰ ਪਿਆਰ ਪੈਦਾ ਕਰ ਸਕਦੀ ਹੈ, ਮੈਂ ਅੰਮ੍ਰਿਤ ਛਕਣਾ। ਤੇ ਅੰਮ੍ਰਿਤ ਕਿਉਂ ਛਕਣਾ ਹੈ? ਮੇਰਾ ਕਲਗੀਆਂ ਵਾਲੇ ਨਾਲ ਪਿਆਰ ਹੈ, ਗੁਰੂ ਗੋਬਿੰਦ ਸਿੰਘ ਨਾਲ ਮੇਰਾ ਪਿਆਰ ਹੈ। ਪਿਆਰ ਬੰਦੇ ਤੋਂ ਉਹ ਕੁਝ ਵੀ ਕਰਾ ਦਿੰਦਾ ਜੋ ਨਹੀਂ ਕਰਨਾ ਚਾਹੁੰਦਾ। ਪਿਆਰ 'ਚ ਬੰਦਾ ਉਹ ਕੁਝ ਵੀ ਕਰ ਜਾਂਦਾ ਜੀ। ਪਿਆਰ 'ਚ ਲੋਕੀ ਬਹੁਤ ਕੁਝ ਕਰ ਜਾਂਦੇ ਨੇ। ਹਾਂ, ਪਿਆਰ ਹੋਵੇ, ਅੱਖਾਂ ਖੋਲ ਕੇ ਹੋਵੇ, ਪਿਆਰ ਸੱਚ ਨਾਲ ਹੋਵੇ। ਤੇ ਪਿਆਰ ਜੇ ਸਤਿਗੁਰੂ ਦੇ ਨਾਲ ਪਿਆਰ, ਇੱਕ ਸ਼ਖਸੀਅਤ ਨਾਲ, ਇੱਕ ਹਸਤੀ ਨਾਲ, ਇੱਕ ਪਰਸਨੈਲਿਟੀ ਨਾਲ, ਇੱਕ ਪਰਸਨੈਲਿਟੀ ਦੇ ਨਾਲ ਜੇ ਸਾਡਾ ਪਿਆਰ ਪੈਦਾ ਹੋਵੇ, ਗੁਰੂ ਗੋਬਿੰਦ ਸਿੰਘ ਨਾਲ ਸਾਡਾ, ਕਲਗੀਆਂ ਵਾਲੇ ਪਾਤਸ਼ਾਹ ਨਾਲ ਸਾਡਾ ਪਿਆਰ ਪੈਦਾ ਹੋਵੇ ਜੇ, ਤੇ ਉਹਦੇ ਨਾਲ ਸਾਡੇ ਅੰਦਰ ਇੱਕ ਲਗਨ ਪੈਦਾ ਹੋਏਗੀ, ਇੱਕ ਚਾਅ ਪੈਦਾ ਹੋਏਗਾ। ਫਿਰ ਜਿਹੜਾ ਘਰ ਘਰ ਨਸ਼ਾ ਹੀ ਨਸ਼ਾ, ਅਖੇ ਜੀ ਨਸ਼ਾ ਹੀ ਬਹੁਤ ਹੈ, ਨਸ਼ਾ ਹੀ ਬਹੁਤ ਹੈ, ਫਿਰ ਆਪੇ ਖਤਮ ਹੋਣਾ। ਹੁਣ ਪਿਆਰ ਪੈਦਾ ਕਰਨਾ ਪੈਣਾ। ਮੈਂ ਰਾਤ ਵੀ ਗੱਲ ਕਰਦਾ ਸੀ ਦੀਵਾਨ ਵਿੱਚ ਭਈ 20 ਸਾਲ ਮੈਂ ਬਾਹਰ ਪ੍ਰੋਗਰਾਮ ਕੀਤੇ ਐ। ਹੁਣ ਤੇ ਬਾਹਰ ਨਹੀਂ ਜਾਈਦਾ, ਇੱਥੇ ਹੀ ਦੀਵਾਨ ਲਾ ਲਈਦੇ, ਇੱਥੇ ਹੀ ਅੰਮ੍ਰਿਤ ਸੰਚਾਰ ਜਿੰਨਾ ਕੁ ਹੁੰਦਾ ਹੈ। ਸਿੰਘ ਆਪਣੇ ਜਥੇ ਜਾਂਦੇ ਹੀ ਹੈ, ਬਾਹਰ ਪ੍ਰੋਗਰਾਮ ਕਰਦੇ ਐ। ਤੇ ਮੈਂ ਜਿੰਨਾ ਚਿਰ ਬਾਹਰ ਪ੍ਰਚਾਰ ਕੀਤਾ ਹੈ ਨਾ, ਜਿੰਨਾ ਚਿਰ ਮੈਂ ਪ੍ਰਚਾਰ ਕਰਦਾ ਰਿਹਾ, ਕੋਈ ਦੀਵਾਨ ਪੂਰਾ ਨਹੀਂ ਸੀ ਹੁੰਦਾ ਜਿੰਨਾ ਚਿਰ ਮੈਂ ਕਲਗੀਆਂ ਵਾਲੇ ਪਾਤਸ਼ਾਹ ਦਾ ਨਾਮ ਨਾ ਲਵਾਂ।
ਐਂ ਲੱਗਦਾ ਸੀ ਵੀ ਉਹਨਾਂ ਤੋਂ ਬਿਨਾਂ ਤੇ ਸਾਰਾ ਕੁਝ ਹੀ ਅਧੂਰਾ। ਇੱਕੋ ਹੀ ਚੀਜ਼ ਦਿਮਾਗ 'ਚ ਚੱਲਦੀ, ਧੰਨ ਗੁਰੂ ਗੋਬਿੰਦ ਸਿੰਘ, ਧੰਨ ਗੁਰੂ ਗੋਬਿੰਦ ਸਿੰਘ, ਧੰਨ ਗੁਰੂ ਗੋਬਿੰਦ ਸਿੰਘ, ਧੰਨ ਗੁਰੂ ਗੋਬਿੰਦ ਸਿੰਘ, ਹੋਰ ਕੁਝ ਵੀ ਨਹੀਂ। ਐਦਾਂ ਸੀ। ਮੈਨੂੰ ਪੱਤਰਕਾਰ ਨੇ ਇੱਕ ਵਾਰ ਪੁੱਛ ਲਿਆ, ਮੈਂ ਪਿੱਛੇ ਜੇ ਇੰਟਰਵਿਊ ਦਿੱਤੀ ਹੈ, ਜੇ ਉਹਨੇ ਪਾਈ ਨਹੀਂ ਨੈੱਟ ਤੇ, ਮੈਂ ਇੰਟਰਵਿਊ ਹੋ ਗਏ ਮਹੀਨਾ ਹੋ ਗਿਆ ਹੋਣਾ, ਮੇਰੇ ਕੋਲ ਆਇਆ ਤੇ ਇੰਟਰਵਿਊ ਕੀਤੀ, ਉਹਨੇ ਅਜੇ ਨੈੱਟ ਤੇ ਨਹੀਂ ਪਾਈ। ਮੈਨੂੰ ਆਂਦਾ ਬਈ ਭਾਈ ਸਾਹਿਬ ਤੁਹਾਨੂੰ ਕਦੇ ਪਿਆਰ ਹੋਇਆ ਕਿਸੇ ਨਾਲ? ਪੱਤਰਕਾਰ ਨੇ ਮੈਨੂੰ ਪੁੱਛ ਲਿਆ, ਕਹਿੰਦਾ ਤੁਹਾਡਾ ਕਦੇ ਕਿਸੇ ਨਾਲ ਪਿਆਰ ਪਿਆ? ਮੈਂ ਕਿਹਾ 12 ਸਾਲਾਂ ਦਾ ਮੈਂ ਗਿਆ ਰਾੜਾ ਸਾਹਿਬ, 12 ਸਾਲ ਦਾ ਮੈਂ ਸੀ। ਉਹਨਾਂ ਨੇ ਮੈਨੂੰ ਅਕਲ ਦਿੱਤੀ, ਮਾੜੀ ਮੋਟੀ ਸੋਝੀ ਦਿੱਤੀ, ਮੈਨੂੰ ਚੋਲਾ ਪਾਇਆ, ਮੈਨੂੰ ਪੱਗ ਬਣਾਈ, ਮੈਨੂੰ ਕਿਰਪਾਨ ਪਵਾਈ, ਮੈਨੂੰ ਅੰਮ੍ਰਿਤ ਛਕਾਇਆ। ਤੇ ਮੇਰਾ ਪਹਿਲਾ ਤੇ ਆਖਰੀ ਇਸ਼ਕ ਜੇ ਕਿਸੇ ਨਾਲ ਹੋਇਆ ਤੇ ਕਲਗੀਆਂ ਵਾਲੇ ਨਾਲ ਹੋਇਆ। ਜਦੋਂ ਹੋਸ਼ ਸੰਭਾਲੀ, ਜਿੱਦਣ ਅਕਲ ਆਈ, ਮਾੜਾ ਮੋਟਾ ਅੱਖਾਂ ਖੁੱਲੀਆਂ, ਜਿੱਦਣ ਦਿਮਾਗ ਚੱਲਿਆ, ਅਜੇ ਤਾਂ ਬੱਚਾ ਸੀ ਮੈਂ, ਬਹੁਤ ਛੋਟੀ ਉਮਰ ਸੀ, 15 ਸਾਲ ਦੀ ਉਮਰ ਵਿੱਚ ਤੇ ਸ਼ੁਰੂ ਕਰ ਲਿਆ ਸੀ। ਤੇ ਮੈਨੂੰ ਤੇ ਪਤਾ ਹੀ ਨਹੀਂ ਲੱਗਾ ਦਿਨ ਕਦੋਂ ਚੜ੍ਹਦਾ ਸੀ, ਰਾਤ ਕਦੋਂ ਹੁੰਦੀ ਸੀ, ਜਵਾਨੀ ਗਈ ਕਿੱਧਰ ਨੂੰ, ਕਦੋਂ ਜਵਾਨੀ ਆਈ ਸੀ। ਜਵਾਨੀ ਕਹਿੰਦੇ 18 ਸਾਲ ਚ ਆਉਂਦੀ ਹੈ, ਉਦੋਂ ਤਾਂ ਐ ਹੁੰਦਾ ਸੀ ਬਿਜੀ ਵੀ ਕੋਈ ਸੁਰਤ ਹੀ ਨਹੀਂ ਸੀ। ਤੇ ਆ ਕਦੋਂ ਮੈਂ 40 ਸਾਲ ਦਾ ਹੋ ਗਿਆ ਪਤਾ ਹੀ ਨਹੀਂ ਲੱਗਾ। ਇਹ ਕਿੰਨੀ ਛੇਤੀ ਲੰਘ ਗਿਆ ਸਮਾਂ, ਕਿੰਨੀ ਛੇਤੀ ਗੁਜ਼ਰ ਗਿਆ। ਇੱਕੋ ਚੀਜ਼ ਸੀ ਮਨ ਵਿੱਚ ਵੀ ਗੁਰੂ ਗੋਬਿੰਦ ਸਿੰਘ ਨੇ ਬਸ। ਤੇ ਮੈਂ ਜਿੱਥੇ ਜਾਣਾ, ਜਦੋਂ ਹਰ ਥਾਂ ਤੇ ਗੱਲ ਹੀ ਦੂਜੀ ਗੱਲ ਹੀ ਕੋਈ ਨਹੀਂ ਯਾਰ, ਮੈਂ ਦੂਜੀ ਗੱਲ ਕੀਤੀ ਨਹੀਂ। ਤੁਸੀਂ ਸਾਰੇ ਪੁਰਾਣੇ ਦੀਵਾਨ ਸੁਣ ਲਓ, ਜਿੱਥੇ ਮਰਜ਼ੀ ਤੁਸੀਂ ਵੇਖ ਲਓਗੇ, ਦਸਵੇਂ ਪਿਤਾ ਦੀਆਂ ਖੁਸ਼ੀਆਂ ਜੇ ਲੈਣੀਆਂ, ਇੱਕੋ ਹੀ ਗੱਲ ਰਿਪੀਟਡਲੀ ਮੈਂ ਇੱਕੋ ਹੀ ਗੱਲ ਕਰਦਾ ਰਿਹਾ। ਜਿੱਥੇ ਜਾਣਾ ਅੱਖਾਂ ਚੋਂ ਪਾਣੀ, ਜਦੋਂ ਮਹਾਰਾਜ ਦਾ ਮੈਂ ਨਾਂ ਲੈਣਾ ਕਲਗੀਆਂ ਵਾਲੇ ਪਾਤਸ਼ਾਹ ਦਾ। ਆ ਐਤਕੀ ਮੈਂ ਪਿਛਲੇ 3-4 ਸਾਲ ਤੋਂ ਫੋਟੋ ਨਹੀਂ ਲਾਈ, ਪਰ ਐਤਕੀ ਮੈਂ ਸਪੈਸ਼ਲ 2 ਫੋਟੋਆਂ ਲਵਾਈਆਂ। ਮੇਰੇ ਫੋਨ ਵਿੱਚ ਕਿੰਨੀਆਂ ਹੁੰਦੀਆਂ, ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਵੱਡੀਆਂ ਤੋਂ ਵੱਡੀਆਂ ਲਾਇਓ, ਐਤਕੀ ਛੋਟੀਆਂ ਰਹਿ ਗਈਆਂ, ਅਗਲੀ ਵਾਰੀ ਇਦੂੰ ਵੱਡੀਆਂ ਲਵਾਉਂ ਸਾਰੇ ਪਰਮੇਸ਼ਰ ਦਵਾਰ। ਮੈਂ ਕਿਹਾ ਗੁਰੂ ਗੋਬਿੰਦ ਸਿੰਘ ਦੀ ਤਸਵੀਰ ਦਿਸੇ ਇਹਨਾਂ ਨੂੰ, ਕਲਗੀਆਂ ਵਾਲੇ ਦਾ ਚਿਹਰਾ ਪਿਆਰਾ ਲੱਗਣ ਲੱਗੇ, ਇਹਨਾਂ ਨੂੰ ਫਿਰ ਆਪਣੀ ਦਾੜ੍ਹੀ ਵੀ ਰੱਖਣ ਦਾ ਜੀ ਕਰੇ। ਓਏ ਤੁਸੀਂ ਜਿੰਨੇ ਮਰਜ਼ੀ ਫੱਬ ਲਓ, ਇਹੋ ਜਿਹਾ ਚਿਹਰਾ ਬਣਾ ਕੇ ਵਿਖਾਓ ਕਿਸੇ ਦਾ।
ਆ ਚਿਹਰਾ ਵੇਖੋ ਗੁਰੂ ਗੋਬਿੰਦ ਸਿੰਘ ਦਾ, ਜਿੰਨੇ ਵੀ ਬਣਾਇਆ, ਇਹ ਕਲਪਨਾ ਹੈ ਇੱਕ, ਸੱਚ ਨਹੀਂ ਹੈ, ਪਰ ਕਿਸੇ ਨੇ ਕਲਪਨਾ ਕੀਤੀ ਹੈ। ਤੇ ਜਦੋਂ ਬੰਦਾ ਵੇਖਦਾ ਫਿਰ ਉਹਦਾ ਜੀ ਕਰਦਾ ਮੈਂ ਵੀ ਕਿਤੇ ਦਾੜ੍ਹੀ ਐ ਵਾਹਾਂ, ਮੈਂ ਵੀ ਕਿਤੇ ਐ ਰੱਖਾਂ, ਮੈਂ ਵੀ ਪੱਗ ਬੰਨਾਂ, ਮੈਂ ਵੀ ਦਸਤਾਰ ਸਿਰ ਤੇ ਸਜਾਵਾਂ। ਤੇ ਜਿੱਥੇ ਜਾਣਾ ਜਿੱਥੇ ਜਾਣਾ ਗੱਲ ਕਰਨੀ ਹੋਈ ਇੱਕੋ, ਹੋਰ ਗੱਲ ਹੀ ਨਹੀਂ ਕੀਤੀ ਕਿਤੇ ਕੋਈ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਤੋਂ ਬਿਨਾਂ ਹੋਰ ਕੋਈ ਗੱਲ ਹੀ ਨਹੀਂ ਕੀਤੀ। ਤੇਰੇ ਵਰਗਾ ਇਸ ਧਰਤੀ ਤੇ ਹੋਰ ਨਾ ਕੋਈ ਆਇਆ, ਤੇਰੇ ਵਰਗਾ ਇਸ ਧਰਤੀ ਤੇ ਹੋਰ ਨਾ ਕੋਈ ਆਇਆ, ਤੇਰੇ ਵਰਗਾ
ਇਸ ਧਰਤੀ ਤੇ ਹੋਰ ਨਾ ਕੋਈ ਆਇਆ,
ਤੇਰੇ ਵਰਗਾ ਇਸ ਧਰਤੀ ਤੇ
ਹੋਰ ਨਾ ਕੋਈ ਆਇਆ।
ਦੇ ਕੇ ਪਹੁਲ ਖੰਡੇ ਧਾਰ ਦੀ ਖਾਲਸਾ ਪੰਥ ਸਜਾਇਆ, ਦੇ ਕੇ ਪਹੁਲ ਖੰਡੇ ਧਾਰ ਦੀ ਖਾਲਸਾ ਪੰਥ ਸਜਾਇਆ। ਜੀ ਦੇ ਕੇ ਪਹੁਲ ਗੱਜ ਕੇ
ਖਾਲਸਾ ਪੰਥ ਸਜਾਇਆ,
ਦੇ ਕੇ ਪਹੁਲ
ਖੰਡੇ ਧਾਰ ਦੀ ਖਾਲਸਾ ਪੰਥ ਸਜਾਇਆ।
ਚਾਰ ਪੁੱਤਰ ਤੁਸਾਂ ਧਰਮ ਤੋਂ ਵਾਰੇ, ਫੇਰ ਵੀ ਸ਼ੁਕਰ ਮਨਾਇਆ। ਚਾਰ ਪੁੱਤਰ ਤੁਸਾਂ ਧਰਮ ਤੋਂ ਵਾਰੇ, ਫੇਰ ਵੀ ਸ਼ੁਕਰ ਮਨਾਇਆ। ਚਾਰ ਪੁੱਤਰ ਤੁਸਾਂ ਧਰਮ ਤੋਂ ਵਾਰੇ,
ਫੇਰ ਵੀ ਸ਼ੁਕਰ ਮਨਾਇਆ।
ਵਾਹ ਵਾਹ। ਚਾਰ ਪੁੱਤਰ ਤੁਸਾਂ ਧਰਮ ਤੋਂ ਵਾਰੇ,
ਫੇਰ ਵੀ ਸ਼ੁਕਰ ਮਨਾਇਆ।
ਉਹ ਤਾਈਓ ਬਾਜਾਂ ਵਾਲਿਆ ਤੈਨੂੰ ਸਭ ਨੇ ਸੀਸ ਨਿਵਾਇਆ। ਕਿਹੜਾ ਕਰੇਗਾ ਤੇਰੀਆਂ ਰੀਸਾਂ? ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਕੌਣ ਕਰੇਗਾ ਤੇਰੀਆਂ ਰੀਸਾਂ? ਰਾਜਾ ਜੋਗੀ ਤੇ ਫਕੀਰ ਨਿਮਾਣਾ, ਐਸਾ ਗੁਰੂ ਖਾਲਸੇ ਦਾ। ਜੋਗੀ ਤੇ ਫਕੀਰ ਨਿਮਾਣਾ, ਐਸਾ ਗੁਰੂ ਖਾਲਸੇ ਦਾ।
ਰਾਜਾ ਜੋਗੀ ਤੇ ਫਕੀਰ ਨਿਮਾਣਾ,
ਐਸਾ ਗੁਰੂ ਖਾਲਸੇ ਦਾ।
ਜੋਗੀ ਤੇ ਫਕੀਰ ਨਿਮਾਣਾ,
ਐਸਾ ਗੁਰੂ। ਪੜ੍ਹ ਲੋ। ਰਾਜਾ ਜੋਗੀ ਤੇ ਫਕੀਰ ਨਮਾਣਾ। ਵਾਂਝੇ ਨਾ ਰਿਓ ਬਈ, ਭੈਣਾਂ ਵੀ ਬੋਲੋ। ਐਸਾ ਗੁਰੂ ਖਾਲਸੇ। ਰਾਜਾ ਜੋਗੀ ਤੇ, ਰਾਜਾ ਜੋਗੀ ਤੇ, ਓਏ ਰਾਜਾ, ਰਾਜਾ ਜੋਗੀ ਤੇ ਫਕੀਰ ਨਮਾਣਾ, ਐਸਾ ਗੁਰੂ ਖਾਲਸੇ ਦਾ। ਰਾਜਾ ਜੋਗੀ ਤੇ ਫਕੀਰ ਨਮਾਣਾ, ਐਸਾ ਗੁਰੂ ਖਾਲਸੇ ਦਾ।
ਰਾਜਾ ਜੋਗੀ ਤੇ ਫਕੀਰ ਨਿਮਾਣਾ,
ਐਸਾ ਗੁਰੂ ਖਾਲਸੇ ਦਾ। ਜੋਗੀ ਤੇ ਫਕੀਰ
ਨਿਮਾਣਾ, ਐਸਾ ਗੁਰੂ ਖਾਲਸੇ ਦਾ।
ਰਾਜਾ ਜੋਗੀ ਤੇ ਫਕੀਰ ਨਿਮਾਣਾ,
ਜੀ ਐਸਾ ਗੁਰੂ। ਪੜੋ।
ਖਾਲਸੇ ਦਾ। ਰਾਜਾ ਜੋਗੀ
ਐਸਾ ਗੁਰੂ ਖਾਲਸੇ, ਵਾਹ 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 ਵਾਹ, ਐਸਾ ਗੁਰੂ ਖਾਲਸੇ, ਵਾਹ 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 ਜੀ, ਐਸਾ ਗੁਰੂ ਖਾਲਸੇ ਦਾ।
ਐਸਾ ਗੁਰੂ ਖਾਲਸੇ ਦਾ, ਵਾਹ ਵਾਹ ਵਾਹ, ਐਸਾ ਗੁਰੂ ਖਾਲਸੇ ਦਾ।
ਵਾਹ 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 ਜੀ, ਐਸਾ ਗੁਰੂ ਖਾਲਸੇ ਦਾ।
ਵਾਹ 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 ਵਾਹ, ਐਸਾ ਗੁਰੂ ਖਾਲਸੇ ਦਾ।
ਰਾਜਾ ਜੋਗੀ ਤੇ ਫਕੀਰ ਨਮਾਣਾ, ਫਕੀਰ ਨਮਾਣਾ, ਫਕੀਰ ਨਮਾਣਾ, ਐਸਾ ਗੁਰੂ ਖਾਲਸੇ ਦਾ। ਜੋਗੀ ਤੇ ਫਕੀਰ ਨਮਾਣਾ, ਐਸਾ ਗੁਰੂ ਖਾਲਸੇ ਦਾ।
ਰਾਜਾ ਜੋਗੀ ਤੇ ਫਕੀਰ ਨਿਮਾਣਾ, ਐਸਾ ਗੁਰੂ ਖਾਲਸੇ ਦਾ। ਰਾਜਾ ਜੋਗੀ ਤੇ
ਫਕੀਰ ਨਮਾਣਾ,
ਐਸਾ ਗੁਰੂ ਖਾਲਸੇ ਦਾ।
ਰਾਜਾ ਜੋਗੀ ਤੇ ਫਕੀਰ ਨਿਮਾਣਾ,
ਜੀ ਐਸਾ ਗੁਰੂ।
ਖਾਲਸੇ ਦਾ।
ਪੜੋ।
ਐਸਾ ਗੁਰੂ ਖਾਲਸੇ ਦਾ।
ਕੌਣ ਬਣ ਜਾਏਗਾ ਕਲਗੀਆਂ ਵਾਲੇ ਪਾਤਸ਼ਾਹ ਵਰਗਾ?